all2 news ਦੇ ਵਿੱਚ ਤੁਹਾਡਾ ਸਵਾਗਤ। amritsar ਦੀ ਕੇਂਦਰੀ ਜੇਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੈਦੀ ਸ਼ਰੇਆਮ ਜੇਲ੍ਹ ਦੇ ਬਾਥਰੂਮ ਦੇ ਵਿੱਚ ਨਸ਼ਾ ਕਰਦੇ ਦੇਖੇ ਜਾ ਸਕਦੇ ਨੇ। ਇਸ ਦੀ ਹੀ ਵੀਡੀਓ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ। ਉਧਰ ਐਸਟੀਐਫ ਦੇ ਆਈਜੀ ਰਸ਼ਪਾਲ ਸਿੰਘ ਜੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 22 ਕਿਲੋ 500 ਗ੍ਰਾਮ ਹੈਰੋਇਨ ਫੜੀ ਗਈ ਹੈ ਤੇ 2 ਮੁਲਾਜ਼ਮ ਵੀ ਕਾਬੂ ਕੀਤੇ ਗਏ ਹਨ ਅਤੇ ਕਰੋੜਾਂ ਦੀ ਪ੍ਰਾਪਰਟੀ ਵੀ ਜ਼ਬਤ ਕਰਨ ਦੇ ਵਿੱਚ ਐਸਟੀਐਫ ਨੇ ਸਫਲਤਾ ਹਾਸਲ ਕੀਤੀ ਹੈ। ਆਓ ਦੇਖਦੇ ਹਾਂ ਇੱਕ report।
Special task force border range ਨੇ ਪਿਛਲੇ ਕਰੀਬ 7-8 ਦਿਨ ਤੋਂ ਅਸੀਂ ਪੰਜ ਪਰਚੇ ਦਰਜ ਕੀਤੇ ਹੈਗੇ ਆ, ਜਿਹਦੇ 'ਚ ਵੱਖ-ਵੱਖ ਜਿਹੜੀਆਂ ਉਹ ਪ੍ਰਗਤੀ ਹੋਈਆਂ, ਅਚੀਵਮੈਂਟਸ ਹੋਈਆਂ ਨੇ, ਜਿਹਦੇ 'ਚ 22 ਕਿਲੋ 500 ਗ੍ਰਾਮ ਹੀਰੋਇਨ ਫੜੀ ਆ ਔਰ ਜਿਹਦੇ 'ਚ ਦੋ ਜੇਲ੍ਹ ਇੰਪਲਾਈ ਹੈਗੇ ਆ ਤੇ ਬਾਕੀ ਦੂਜੇ ਪ੍ਰਾਈਵੇਟ ਮੁਲਜ਼ਮ ਨੇ। ਔਰ ਇਹਦੇ ਵਿੱਚ 1 ਕਰੋੜ 4 ਲੱਖ ਦੀ ਜਿਹੜੀ ਆ ਉਹ ਪ੍ਰਾਪਰਟੀ ਸੀਜ਼ ਕਰਾਈ ਹੈਗੀ ਆ ਸਮਗਲਰ ਦੀ। ਸੋ ਇਹ ਪਿਛਲੇ 7 ਦਿਨਾਂ ਦੀ ਅਚੀਵਮੈਂਟ ਸੀ ਜਿਹੜੀ ਅੱਜ ਤੁਹਾਨੂੰ ਤਕਲੀਫ ਦਿੱਤੀ ਹੈ, ਬੁਲਾਇਆ ਹੈਗਾ।
ਸਰ, 22 ਕਿਲੋ ਕਿੰਨੀ ਹੈ?
ਤੇ ਇਹ 22 ਕਿਲੋ 500 ਗ੍ਰਾਮ ਹੀਰੋਇਨ ਜਿਹੜੀ ਹੈ, Special Task Force Border Range ਨੇ ਵੱਖ-ਵੱਖ ਪਰਚਿਆਂ ਤੋਂ ਜਿਹੜੀ ਹੈ ਉਹ ਰਿਕਵਰ ਕੀਤੀ ਹੈਗੀ ਆ, ਜਿਹਦੇ 'ਚ ਇਨਵੈਸਟੀਗੇਸ਼ਨ ਜਿਹੜੀ ਉਹ ਚੱਲ ਰਹੀ ਆ। ਔਰ ਇਹਦੇ 'ਚ FIR number 1 260 ਔਰ ਇੱਕ 262 ਦੇ ਵਿੱਚ 5-5 ਕਿਲੋ ਰਿਕਵਰੀ ਆ, ਜਿਹੜੀ ਕਿ ਡਰੋਨ ਰਾਹੀਂ ਆਈ ਸੀ ਔਰ ਉਹਦੇ 'ਚ ਭਿੱਖੀਵਿੰਡ ਏਰੀਆ ਔਰ ਇੱਧਰ ਹੈਗਾ ਦੂਜਾ ਏਰੀਆ ਸਰਾਏ ਮਾਨਕਾ ਏਰੀਆ, ਜਿਹਦੇ 'ਚ ਰਿਕਵਰ ਕੀਤੀ ਹੈ। ਕਿਲੋ ਕਿਲੋ ਦੇ ਦੋ ਆਪਰੇਸ਼ਨ ਨੇ ਤੇ ਇਸ ਤਰ੍ਹਾਂ ਹੋਰ ਵੀ ਆਪਰੇਸ਼ਨ ਨੇ, ਜਿਹੜੀ ਕੁੱਲ ਮਿਲਾ ਕੇ ਸਾਡੀ ਜਿਹੜੀ ਆ 22 ਕਿਲੋ 500 ਗ੍ਰਾਮ ਜਿਹੜੀ ਆ ਰਿਕਵਰ ਕੀਤੀ ਹੈ।
ਤੇ ਕਿੰਨੇ ਮੁਜਰਮ ਗ੍ਰਿਫਤਾਰ ਹੋ ਚੁੱਕੇ ਜੀ?
ਇਹਦੇ 'ਚ ਤਕਰੀਬਨ ਹਰ ਕੇਸ ਦੇ ਵਿੱਚ ਹੀ ਜਿਹੜੇ ਆ ਮੁਲਜ਼ਮ ਜਿਹੜੇ ਆ ਉਹ ਗ੍ਰਿਫਤਾਰ ਨੇ। ਕੁਝ ਇੱਕ ਜਿਹੜੇ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਵਾਲੇ ਹੈਗੇ ਆ, ਸੋ ਉਹ ਹੈਗੇ ਆ ਜਿਹੜੇ ਕਿ ਜਲਦੀ ਕਾਬੂ ਆ ਜਾਣਗੇ।
ਟੋਟਲ ਕਿੰਨੀ ਗ੍ਰਿਫਤਾਰੀ?
ਇਹ ਟੋਟਲ ਦੇਖੋ ਹਰ ਪਰਚੇ ਦੀ ਹੈ, ਕਿਉਂਕਿ 5 ਤੋਂ 6 ਕੇਸ ਰਜਿਸਟਰਡ ਨੇ ਔਰ ਮੇਨ ਅਕਿਊਜ਼ਡ ਜਿਹੜੇ ਆ ਸਾਰੇ ਅਰੈਸਟਡ ਨੇ।
ਸਰ, ਇਹ ਜਿਹੜਾ ਸਰ, ਜਿਹੜਾ ਜੇਲ੍ਹ ਵਾਲੇ ਆ ਜੀ, ਇਹਨਾਂ ਬਾਰੇ ਦੱਸਿਓ ਕਿ ਇਹਨਾਂ ਦੀ ਕੀ ਭੂਮਿਕਾ ਸੀ ਤੇ ਕਿਵੇਂ ਰਲੇ ਸੀ?
ਤੇ
ਸੀਗੇ, ਕਿਸ ਦੇ ਪਰਚੇ ਜ਼ਿਆਦਾ ਔਰ ਕਿਹੜੇ ਕਿਹੜੇ ਰੈਂਕ ਦੇ ਨੇ?
ਕਿਸ ਕਿਸ ਰੈਂਕ ਦੇ ਸੀਗੇ?
ਹਾਂਜੀ।
ਇਹਦੇ 'ਚ ਇੱਕ ਹੈੱਡ ਵਾਰਡਨ ਸੀ ਰਿਸ਼ਪਾਲ ਸਿੰਘ ਔਰ ਇੱਕ ਵਾਰਡਨ ਸੀ ਜਿਹੜੇ ਕਿ ਬਾਹਰੋਂ ਹੀਰੋਇਨ ਲੈ ਕੇ ਔਰ ਸੈਂਟਰਲ ਜੇਲ੍ਹ amritsar ਦੇ ਵਿੱਚ ਸਪਲਾਈ ਕਰਦੇ ਸੀ, ਤੇ ਜਿਨ੍ਹਾਂ ਨੂੰ ਕਿ ਮੌਕੇ ਤੇ ਹੀ ਰੰਗੇ ਹੱਥੀਂ ਫੜਿਆ ਗਿਆ ਔਰ ਉਹਨਾਂ ਕੋਲ ਰਿਕਵਰੀ ਵੀ ਕੀਤੀ ਹੈ।
ਇੱਕ ਸਿੰਘ ਸਰ, ਵਿਸ਼ਵਾਸ ਸਿੰਘ ਦੇ ਦੂਸਰੇ ਕਿਹੜੇ?
ਹਾਂਜੀ, ਰਿਸ਼ਪਾਲ ਸਿੰਘ ਤੇ ਇੱਕ ਸੁਖਦੇਵ ਸਿੰਘ।
ਦੂਸਰੇ ਕਿਹੜੇ?
ਹਾਂਜੀ, ਸੋ ਇਹਦੇ 'ਚ ਇਹ ਜਿਹੜਾ ਇੱਕ ਆਪਰੇਸ਼ਨ ਅਸੀਂ ਕੀਤਾ 200 ਤੇ FIR number ਹੈਗਾ 62 ਨੰਬਰ ਦਾ 60 ਨੰਬਰ ਜਿਹੜੀ ਤੁਹਾਡੀ ਆ ਉਹਦੇ ਬਾਰੇ ਸਮਝ ਆਉਂਦਾ 260 ਨੰਬਰ FIR, ਜਿਹੜੀ ਕਿ ਤਰਨਤਾਰਨ ਏਰੀਏ ਦੇ ਵਿੱਚੋਂ ਜਿਹੜਾ ਆਪਰੇਸ਼ਨ ਹੋਇਆ ਸੀ, ਉਹਦੇ 'ਚ ਸਪੈਸ਼ਲ ਜਿਹੜੀ ਗੱਲ ਦੱਸਣ ਵਾਲੀ ਆ ਕਿ 2017 ਦੇ ਵਿੱਚ ਇੱਕ ਨੈਟਵਰਕ ਬ੍ਰੇਕ ਕੀਤਾ ਸੀ, ਜਿਹਦੇ 'ਚ ਸ਼ੰਮੀ ਗੈਂਗ ਸੀ ਨਿਹਾਲੇ ਕਿਲਚੇ ਦਾ, ਫਿਰੋਜ਼ਪੁਰ ਦਾ। ਸੋ ਉਹਦਾ ਛੋਟਾ ਭਰਾ ਹੀ ਹੈ ਜਿਹੜਾ ਹੁਣ ਗ੍ਰਿਫਤਾਰ ਹੋਇਆ ਔਰ 2017 ਦੇ ਵਿੱਚ ਵੀ ਇਹਨਾਂ ਦੇ ਖਿਲਾਫ ਦੋ ਪਰਚੇ ਹੋਏ ਸੀ, ਜਿਹਦੇ ਵਿੱਚ ਕਾਫੀ ਮਾਤਰਾ 'ਚ ਇਹਨਾਂ ਕੋਲੋਂ ਇੰਡੀਅਨ ਕਰੰਸੀ ਔਰ 7 ਕਿਲੋ ਹੀਰੋਇਨ ਫੜੀ ਗਈ ਸੀ। ਜਿਹੜਾ ਕਿ ਸ਼ੰਮੀ ਹੈਗਾ, ਜੋਗਿੰਦਰ ਸ਼ੰਮੀ, ਉਹ ਜੇਲ੍ਹ 'ਚ ਆ। ਸੋ ਇਹ ਉਹਦਾ ਛੋਟਾ ਭਰਾ ਸੀ ਜਿਹੜਾ ਅਰੈਸਟ ਹੋਇਆ।
ਤੇ ਜਿੰਨੇ ਵੀ ਹੈਰੋਇਨ ਫੜੀ ਗਿਆ, ਅਪਰਾਧਿਕ ਜੁਰਮ ਕੋਈ ਉਹਨਾਂ ਦੇ ਪਿਛਲੇ ਬੈਕਗ੍ਰਾਉਂਡ ਤੋਂ?
ਸੋ ਹਾਂਜੀ, ਇਹਨਾਂ ਤਕਰੀਬਨ ਇਹ ਤੇ ਸਾਰੇ ਇਹਨਾਂ ਦੇ ਖਿਲਾਫ ਕਾਫੀ ਪਰਚੇ ਦਰਜ ਆ। ਜਿਹੜਾ ਇਹ 260 ਨੰਬਰ ਪਰਚਾ ਤੁਹਾਨੂੰ ਦੱਸਿਆ, ਇਹ ਸਾਰੀ ਫੈਮਿਲੀ ਇਸ ਕੰਮ 'ਚ ਇਨਵੋਲਵ ਸੀ ਔਰ ਇਹ ਜਿਹੜਾ ਹੁਣ ਫੜਿਆ ਸੋਨੂ ਸਿੰਘ, ਇਹਦੇ ਖਿਲਾਫ ਹੀ ਕਾਫੀ ਪਰਚੇ ਦਰਜ ਨੇ ਔਰ ਇਹ ਉਦੋਂ ਮਾਈਨਰ ਦਾ ਸਰਟੀਫਿਕੇਟ ਬਣਾ ਕੇ ਤੇ ਬੇਲ ਬੂਲ ਦੀ ਜਿਹੜਾ ਉਹ ਫੇਵਰ ਲੈ ਗਿਆ ਸੀ। ਸੋ ਹੁਣ ਇਹ ਦੁਬਾਰਾ ਜਿਹੜਾ ਹੈ ਇਸ ਧੰਦੇ ਦੇ ਵਿੱਚ ਪਿਆ।
ਸਰ, ਜਿਹੜੀ ਰੀਸੈਂਟਲੀ ਪਿਛਲੇ ਦਿਨਾਂ 'ਚ ਡਰੋਨ ਫੜੇ ਨੇ ਬੀਐਸਐਫ ਨੇ, ਤੇ ਇਸ ਦੇ ਨਾਲ ਵੀ ਕੋਈ ਜਿਹੜੀ ਡਰੋਨ ਰਿਕਵਰੀ ਹੋਈ ਆ, ਉਹਨਾਂ ਦੇ ਨਾਲ ਕੋਈ ਹੈਰੋਇਨ ਕੁਝ ਆਈ ਸੀਗੀ ਜਾਂ?
ਦੇਖੋ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਕਿਉਂਕਿ ਜਿਹੜੀ ਰਿਕਵਰੀ ਹੋਈ ਹੈ, ਨੋ ਡਾਊਟ ਕਿ ਉਹ ਡਰੋਨ ਰਾਹੀਂ ਹੀ ਹੁਣ ਸਪਲਾਈ ਆ ਰਹੀ ਹੈ। ਸੋ ਡਰੋਨ ਆਉਂਦਾ ਵਾ, ਸਕਸੈਸ ਵੀ ਹੋ ਜਾਂਦਾ। ਬੀਐਸਐਫ ਬੜੀ ਮੁਸਤੈਦੀ ਨਾਲ ਡਿਊਟੀ ਕਰ ਰਹੀ ਆ, ਸੋ ਉਹਨਾਂ ਨੂੰ ਵੀ ਕਾਮਯਾਬੀਆਂ ਮਿਲੀਆਂ ਨੇ।
ਕੋਈ ਗੈਂਗਸਟਰਸ ਨਾਲ ਨੈਕਸਸ ਵੀ ਸਾਹਮਣੇ ਆਇਆ ਜੀ ਇਹਨਾਂ ਦਾ?
ਸੋ ਇਹਨਾਂ ਦਾ ਸਟਿਲ ਕੋਈ ਅਜੇ ਨਹੀਂ ਹੈਗਾ ਪ੍ਰੀਲਿਮਿਨਰੀ ਸਟੇਜ ਤੇ ਔਰ ਗਾਂਹ ਇਨਵੈਸਟੀਗੇਸ਼ਨ ਦੇ ਵਿੱਚ, ਕਿਉਂਕਿ ਇਹ ਹੁਣ ਨਾਰਕੋ ਜਿਹੜਾ ਇਹ ਬਣ ਗਿਆ ਹੋਇਆ ਟੈਰਰਿਜ਼ਮ, ਸੋ ਇਹਨਾਂ ਦਾ ਹੁਣ ਇਕੱਠਾ ਹੀ ਆ ਕੰਮ, ਗੈਂਗਸਟਰ ਪਲੱਸ ਸਮਗਲਿੰਗ ਜਿਹੜੀ ਹੈ, ਇਹ ਚੀਜ਼ ਇਕੱਠੀ ਹੋਣੀ ਇਹਨਾਂ ਦੀ ਚੱਲਦੀ ਹੈ।
ਹਾਂਜੀ। ਜਿਹੜਾ ਜੇਲ੍ਹ ਦਾ ਨੈਕਸਸ ਤੁਸੀਂ ਦੱਸ ਰਹੇ ਹੋ ਜੀ, ਉੱਥੇ ਕੋਈ ਹੋਰ ਇਨਵੋਲਵਮੈਂਟਸ ਵੀ ਹੈਗੀਆਂ? ਕਿਉਂਕਿ ਦੋ ਤਾਂ ਤੁਸੀਂ ਪਹਿਲਾਂ ਹੀ ਅਰੈਸਟ ਕਰ ਲਏ ਸੀਗੇ, ਕੋਈ ਹੋਰ ਇਨਵੋਲਵਮੈਂਟਸ ਵੀ ਸਾਹਮਣੇ ਆਈਆਂ?
ਜੀ ਜੀ ਜੀ, ਬਿਲਕੁਲ ਹੋਣਗੀਆਂ, ਬਟ ਉਹ ਅਜੇ ਇਨਵੈਸਟੀਗੇਸ਼ਨ ਇਹਨਾਂ ਦੀ ਚੱਲ ਰਹੀ ਹੈ, ਇੰਟਰੋਗੇਸ਼ਨ ਹੀ ਇਹਨਾਂ ਦਾ ਅਜੇ ਰਿਮਾਂਡ ਲਿਆ ਹੈਗਾ 2 ਦਿਨ ਦਾ, ਤੇ ਉਹਦੇ 'ਚ ਤਫਤੀਸ਼ ਸਾਡੀ ਜਾਰੀ ਹੈ ਤੇ ਡਿਊਰਿੰਗ ਇਨਵੈਸਟੀਗੇਸ਼ਨ ਵਿੱਚ
ਰਸ਼ਪਾਲ ਜੀ, ਤੁਸੀਂ ਮੰਨਦੇ ਹੋ ਕਿ ਜਿਹੜਾ ਜੇਲ੍ਹਾਂ ਦੇ ਵਿੱਚ ਨੈਕਸਸ ਚੱਲ ਰਿਹਾ ਹੈ ਹੈਰੋਇਨ ਦਾ, ਇਹ ਅਧਿਕਾਰੀਆਂ ਤੋਂ ਬਿਨਾਂ ਨਹੀਂ ਚੱਲ ਸਕਦਾ? ਜਿਵੇਂ ਕਿ ਤੁਸੀਂ ਦੋ ਅਧਿਕਾਰੀ ਫੜੇ, ਅੱਜ ਵੀ ਇੱਕ ਵੀਡੀਓ ਵਾਇਰਲ ਹੋਈ ਹੈ amritsar ਜੇਲ੍ਹ ਦੀ, ਕੇਂਦਰੀ ਜੇਲ੍ਹ ਦੀ, ਜਿਸ ਦੇ ਅੰਦਰ ਉਹ ਜਿਹੜਾ ਸਮੈਕ ਪੀ ਰਹੇ ਨੇ। ਤੁਹਾਨੂੰ ਲੱਗਦਾ ਕਿ ਅਧਿਕਾਰੀਆਂ ਦੀ ਕਿਤੇ ਨਾ ਕਿਤੇ ਸ਼ਮੂਲੀਅਤ ਹੁੰਦੀ ਹੈ? ਕੋਈ ਨਾ ਕੋਈ ਕਾਲੀਆਂ ਭੇਡਾਂ ਹਲੇ ਵੀ ਅਧਿਕਾਰੀ ਜਿਹੜੇ ਹੈਗੇ ਨੇ, ਉਹ ਹਰ ਇੱਕ ਮਹਿਕਮੇ ਦੇ ਵਿੱਚ ਹੈਗੇ ਨੇ।
ਦੇਖੋ, ਇਹ ਬਿਲਕੁਲ ਸਹੀ ਗੱਲ ਹੈ ਤੁਹਾਡੀ।
ਜਿੰਨੀ ਦੇਰ ਕੋਈ ਨਾ ਕੋਈ ਇਨਵੋਲਵਮੈਂਟ ਨਾ ਹੋਏ, ਉਨੀ ਦੇਰ ਸਕਸੈਸ ਨਹੀਂ ਹੁੰਦੀ। ਔਰ ਕਾਲੀਆਂ ਭੇਡਾਂ ਹੈਗੀਆਂ ਤੇ ਤਾਂ ਹੀ ਉਹ ਸਕਸੈਸ ਹੋ ਪਾਉਂਦੇ ਆ ਉੱਥੇ ਜਾਣ ਤੇ। ਜਿੱਦਾਂ ਕਿ ਹੁਣ ਇਹ ਦੋ ਅਰੈਸਟ ਹੋਏ ਨੇ ਤੇ ਇਹ ਮੁਲਾਜ਼ਮ ਨੇ, ਜੇ ਇਹ ਹੀ ਇਹ ਬਾਹਰੋਂ ਲਿਜਾ ਕੇ ਉੱਥੇ ਦੇ ਰਹੇ ਨੇ ਤੇ ਚੱਲ ਰਿਹਾ, ਤੇ ਅਦਰਵਾਈਜ਼ ਉੱਥੇ ਕੋਈ ਸਵਾਲ ਨਹੀਂ ਪੈਦਾ ਹੁੰਦਾ ਵੀ ਕਾਮਯਾਬ ਹੋ ਸਕਣ। ਤੇ ਕੁਛ ਇੱਕ ਹੁੰਦੇ ਆ ਸਾਰੇ ਨਹੀਂ, ਬਹੁਤ ਅੱਛੇ ਮੁਲਾਜ਼ਮ ਨੇ, ਬੜੀ ਅੱਛੀ ਡਿਊਟੀ ਮਿਹਨਤ ਨਾਲ ਕਰ ਰਹੇ ਆ, ਪਰ ਉਹਨਾਂ ਦੀ ਵਰਸ਼ਨ ਆ ਵੀ ਬਹੁਤ ਲੈਕ ਆਫ ਫੋਰਸ ਹੈਗਾ, ਮੈਨ ਪਾਵਰ ਦੀ ਬਹੁਤ ਕਮੀ ਹੈ।
ਕਿੱਦਾਂ ਦਾ ਮੋਡਸ ਆਪਰੈਂਡੀ
ਸੋ ਕਾਫੀ ਉਹਨਾਂ ਦੀਆਂ ਵੀ ਮੁਸ਼ਕਲਾਂ ਨੇ, ਪਰ ਫਿਰ ਵੀ ਕਈ ਸਕਸੈਸ ਹੋਏ ਨੇ।
ਜਿਹੜੇ ਦੋ ਜਣੇ ਤੁਸੀਂ ਫੜੇ ਹੈਗੇ, ਇਹਨਾਂ ਦੀ ਪ੍ਰਾਪਰਟੀ ਵਗੈਰਾ ਤੁਸੀਂ ਚੈੱਕ ਕਰੋਗੇ? ਉਹਨਾਂ ਦੀ ਵੀ ਪ੍ਰਾਪਰਟੀ ਸੀਜ਼ ਕੀਤੀ ਜਾਵੇਗੀ? ਇਹਨਾਂ ਦਾ ਖੰਗਾਲਿਆ ਜਾਵੇਗਾ ਕਿੱਥੇ ਤੱਕ ਨੈਟਵਰਕ ਹੈਗੇ ਨੇ?
ਜੀ ਬਿਲਕੁਲ, ਇਹਨਾਂ ਦੀ ਬੜੀ ਡਿਸਕ੍ਰੀਟਲੀ ਔਰ ਥਾਰੋਲੀ ਜਿਹੜੀ ਹੈ ਉਹ ਅਸੀਂ ਇਨਵੈਸਟੀਗੇਸ਼ਨ ਜਿਹੜੀ ਉਹ ਕਰ ਰਹੇ ਹਾਂ, ਕਿਉਂਕਿ ਇਹ ਬੜਾ ਸੰਗੀਨ ਜੁਰਮ ਹੈ ਵੀ ਇੱਕ ਮੁਲਾਜ਼ਮ ਹੋ ਕੇ ਤੇ ਅੰਦਰ ਜਿਹੜਾ ਇਹ ਕੰਮ ਕਰ ਰਿਹਾ। ਸੋ ਇਸ ਕਰਕੇ ਇਹਨਾਂ ਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਸਾਡੇ ਡੀਐਸਪੀ ਰਵਿੰਦਰ ਮਹਾਜਨ ਜੀ ਜਿਹੜੇ ਆ ਪਰਸਨਲੀ ਸਾਰੀ ਲੁੱਕ ਆਫਟਰ ਕਰਦੇ ਆ। ਸੋ ਇਹਨੂੰ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਜਿਹੜੀ ਕੀਤੀ ਜਾਏਗੀ।
ਉਹ ਸਰ FIR ਕਿੰਨੀਆਂ ਦਰਜ ਕੀਤੀਆਂ ਤੁਸੀਂ? ਆਹ ਜਿਹੜੇ 14 ਜਣੇ ਅਰੈਸਟ ਕੀਤੇ ਆ, ਟੋਟਲ FIR ਕਿੰਨੀਆਂ ਹੋਈਆਂ ਨੇ?
ਇਹ ਟੋਟਲ 6।
ਮੋਡਸ ਆਪਰੈਂਡਾਈ ਕੀ ਸੀ ਜੀ ਇਹਨਾਂ ਦਾ? ਜਿਹੜੇ ਦੋ ਜੇਲਰ ਜੇਲ੍ਹ ਦੇ ਵਿੱਚ ਸੀ, ਕਿਵੇਂ ਸਪਲਾਈ ਕਰਵਾਉਂਦੇ ਸੀ ਅੰਦਰ?
ਇਹ ਹੈ ਜੀ।
ਕਿਵੇਂ ਮਤਲਬ ਕੋਈ ਸਬਜ਼ੀਆਂ ਜਾਂ ਸਮਾਨ ਸਪਲਾਈ ਹੁੰਦਾ ਸੀ ਉਹਨਾਂ ਦੇ ਵਿੱਚ ਕਰਦੇ ਸੀ, ਕਿਵੇਂ ਕਰਦੇ ਸੀ?
ਦੇਖੋ ਗਿੱਲ ਸਾਹਿਬ, ਅਜੇ ਇਨੀਸ਼ੀਅਲ ਸਟੇਜ ਤੇ ਨਹੀਂ ਕਿਹਾ ਜਾ ਸਕਦਾ, ਬਟ ਇਹਨਾਂ ਦੇ ਜਿਹੜੀਆਂ ਵੱਖਰੀ ਵੱਖਰੀ ਮੋਡਸ ਆਪਰੈਂਡਾਈ ਹੁੰਦੀਆਂ ਨੇ ਤੇ ਜਿੱਥੇ ਜਿੱਥੇ ਵੀ ਦਾਅ ਲੱਗਦਾ, ਜਿਸ ਤਰ੍ਹਾਂ ਕੋਈ ਇਹ ਕੋਈ ਕਿਸੇ ਪਾਰਟ 'ਚ ਛੁਪਾ ਕੇ ਜਾਂ ਕੋਈ ਸੌਕਸ ਦੇ ਵਿੱਚ ਜਾਂ ਜਿੱਦਾਂ ਵੀ ਮੌਕੇ ਮੁਤਾਬਕ ਇਹਨਾਂ ਨੂੰ ਉਹ ਸੂਟ ਕਰਦਾ ਹੋਵੇ ਤੇ।
ਪਰ ਇਹਨਾਂ ਦੀ ਚੇਨ ਤੇ ਹੋਏਗੀ ਨਾ ਬਾਹਰ ਜਿੱਥੋਂ ਲਿਆਂਦੇ ਆ?
ਹਾਂਜੀ, ਬਿਲਕੁਲ ਬਿਲਕੁਲ ਚੇਨ ਹੋਏਗੀ। ਸੋ ਇਹ ਕਿਉਂਕਿ ਸਾਰੇ ਇਨਵੈਸਟੀਗੇਸ਼ਨ ਦੇ ਪੁਆਇੰਟ ਨੇ, ਸੋ ਇਸ ਸਟੇਜ ਤੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ।